ਬਦੀ ਤੇ ਨਕੀ ਦਾ ਪ੍ਰਤੀਕ ਦੁਸ਼ਹਿਰੇ ਦੇ ਤਿਉਹਾਰ ਨੂੰ ਮਨਾਉਣ ਲਈ ਸਾਰੀਆਂ ਤਿਆਰੀਆਂ ਮੁਕੰਮਲ ਕਰ ਲੀਆਂ ਗਈਆਂ ਹਨ ਪਰ ਇਸ ਵਾਰ ਹੜਾਂ ਦੀ ਮਾਰ ਕਰਨ ਮੰਗਿਆਈ ਦੀ ਮਾਰ ਰਾਵਣ ਦੇ ਪੁੱਤਲੇ ਬਣਾਉਣ ਵਾਲੇ ਕਾਰੀਗਰਾਂ ਤੇ ਦਿਖਾਈ ਦੇ ਰਹੀ ਹੈ ਹਰ ਸਾਲ ਦੀ ਤੁਲਨਾ ਵਿੱਚ ਇਨ੍ਹਾਂ ਪੁੱਤਲਿਆਂ ਦੀ ਮੰਗ ਵਿੱਚ ਕੁਝ ਕਮੀ ਆਈ ਹੈ ਪਰ ਇਸ ਤੋਂ ਸਬ ਤੋਂ ਬਾਅਦ ਅੰਮ੍ਰਿਤਸਰ ਵਿੱਚ ਬਣੇ ਨਾ ਪੁੱਤਲੇ ਦੇ ਕਾਰੀਗਰਾਂ ਨੂੰ ਹਰ ਸ਼ਹਿਰ ਤੋਂ ਪੁੱਤਲਿਆਂ ਦੇ ਆਰਡਰ ਵੀ ਮਿਲ ਰਹੇ ਹਨ ਕਾਰੀਗਰਾਂ ਦਾ ਕਹਿਣਾ ਹੈ ਕਿ ਮੰਗਿਆਈ ਦੇ ਬਾਵਜੂਦ ਅੰਮ੍ਰਿਤਸਰ ਵਿੱਚ 3 ਫੁੱਟ ਤੋਂ ਲੈ ਕੇ 10 ਫੁੱਟ ਤੱਕ ਦੇ ਪੁੱਤਲੇ ਬਣਾਏ ਦੇ ਅਤੇ ਵੇਚੇ ਜਾ ਰਹੇ ਹਨ ਉਹਨਾਂ ਕਿਹਾ ਕਿ ਇਸ ਵਾਰ ਲੰਡਨ ਤੋਂ ਰਾਵਣ ਦੇ ਪੁਤਲੇ ਬਣਾਉਣ ਦੇ ਆਰਡਰ ਆਏ ਹਨ ਅਸੀਂ ਰਾਵਣ ਦੇ ਪੁਤਲੇ ਬਣਾ ਕੇ ਲੰਡਨ ਭੇਜ ਰਹੇ ਹਾਂ ਤੇ ਉਹਨਾਂ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਹੋਰ ਕੀ ਕਿਹਾ ਤੁਸੀਂ ਵੀ ਸੁਣੋ ਮਾਰ ਬਨਵਰੀ ਲਾਲ ਰੋਣ ਕੁਮਾਰ ਜੀ ਰਾਵਣ ਦਾ ਬਿਹਾਰ ਹਰ ਸਾਲ ਨੂੰ ਆਇਆ ਜਾਂਦਾ ਕਿੰਨਾ ਚਿਰ ਹੋ ਗਿਆ ਤੁਹਾਨੂੰ ਰਾਵਣ ਬਣਾ ਦੇ ਸਰ ਸਾਡੇ ਦਾਦਾ ਜੀ ਨੇ ਕੰਮ ਸ਼ੁਰੂ ਕੀਤਾ ਸੀ ਹਾਂਜੀ ਤੇ ਪਿਤਾ ਜੀ ਨੇ ਕੰਮ ਅਗੇ ਸਾਡੇ ਵਿਧਾਇਆ ਅੱਗੇ ਅਹੀ ਵਿਧਾਇਆ ਕਰਨ ਦੇ ਆ ਅੱਗੇ ਸਾਡੇ ਬੱਚੇ ਵੀ ਸਹਿਯੋਗ ਦੇ ਰਹੇ ਸਾਨੂੰ ਕੱਬਸੇ ਕਾਟ 120 25 25 ਸਾਲ ਦੇ ਕਰੀਬ ਕਰ ਕਰ ਦੇ ਆ ਹਰ ਸਾਲ ਤੁਸੀਂ ਰਾਮ ਬਣਾਉਂਦੇ ਹਾਂ ਹਾਂਜੀ ਹਾਂਜੀ ਮੇਰੇ ਦਾ ਕਿਥੇ ਕਿਥੇ ਤੜੇ ਰਾਮ ਜਾਂਦੇ ਸਰ ਮੇਰੇ ਦਾਦਾ ਜੀ ਨੇ ਤਰਨ ਤਰਨ ਕੰਮ ਸ਼ੁਰੂ ਕੀਤਾ ਅਸੀਂ ਉੱਥੇ ਸਿੱਖੇ ਸੀ ਤੇ ਠਾਕੁਰਦਵਾਰ ਮੰਦਿਰ ਅੱਜ ਵੀ ਅਸੀਂ ਉਹ ਕੰਮ ਕਰਦੇ ਗਏ ਠੀਕ ਹੈ ਯਾਦਗਰੀ ਸਾਡੇ ਦਾਦਾ ਜੀ ਨੇ ਕੰਮ ਉੱਥੇ ਸਿੱਖਿਆ ਬਣਾਉਣ ਦੇ ਸੀ ਉਹ ਘਾਟਾ ਹੋਵੇ ਵਾਧਾ ਹੋਵੇ ਉਹ ਕੰਮ ਕਰ ਨਹੀਂ ਕਰਨਾ ਅਸੀਂ ਛੋਟਾ ਭਰਾ ਮੇਰਾ ਉੱਥੇ ਬਣਾ ਰਿਹਾ ਤਰਨ ਤਰਨ ਤੇ ਦਾ ਫੇਰ ਕੱਲੇ ਪੰਜਾਬ ਕੀ ਰਾਵਣ ਜਾਂਦੇ ਕਿ ਬਾਹਰ ਸਰ ਤੇ ਜਾਂਦੇ ਬਾਹਰ ਸਰ ਮੇਰੇ ਰਾਵਣ ਦੇ ਫੇਸ ਬਣਾ ਕੇ ਭੇਜਣਾ ਮੈਂ ਲੰਡਨ ਜਾਂਦੇ ਮੇਰਾ 15-20 ਸਾਲ ਤੋਂ ਜਾ ਰਹੇ ਹਾਂ ਲੰਡਨ ਜਾ ਰਹੇ ਹਾਂ ਹਾਂਜੀ ਸਰ ਕਿੰਨੇ ਰਾਵਣ ਦੇ ਭੇਜ ਦਿੰਦੇ ਮੇਰਾ ਕਈ ਵਾਰੀ ਕੰਨਮ ਆਰਡਰ ਦਾ ਦਾ ਸਾਡੇ ਜਾਂਦੇ ਤੇ ਹੋਰ ਕਿੱਥੇ ਕਿੱਥੇ ਜਾਂਦਾ ਬਾਕੀ ਆ ਪੰਜਾਬ ਦੇ ਵਿੱਚ ਮੇਰੇ ਦਾਦਾ ਜੀ ਜਿਹੜੇ ਸੀ ਮੇਰੇ ਡੈਡੀ ਦੇ ਚਾਚਾ ਜੀ ਉਹ ਹਰਦਵਾਰ ਕੰਮ ਜਿਸ ਤਰ੍ਹਾਂ ਸਾਡੇ ਦਾਦਾ ਜੀ ਅੰਬਰਸਰ ਵਸ ਗਏ ਤੇ ਉਹਨਾਂ ਦੇ ਚਾਚਾ ਜੀ ਹਰਦਵਾਰ ਸੇ ਵਸ ਗਏ ਉਹ ਸਾਡੇ ਉਹ ਜਿਹੜੇ ਸੀ ਉਹਨਾਂ ਦੇ ਤੇ ਜੇਪ ਤੋ ਜਿਆ ਗਿਆ ਜਿਹੜਾ ਡਾਡੀ ਆਡੇ ਦੇ ਭਰਾ ਉਹ ਉੱਥੇ ਬਣਾਉਂਦੇ ਰਹੇ ਕਰਦੇ ਵੀ ਪਏ ਆ ਸੁਲੰਦਰ ਵੀ ਇਹੋ ਚੀਜ਼ ਪੀਰ ਪੂਰੇ ਰਾਮ ਤੇ ਆ ਕਰਦੇ ਆ ਹਾਂ ਹਾਂਜੀ ਤੇ ਜੇ ਗੱਲ ਕੀਤੀ ਹੈ ਦਰਗਾਹਾਂ ਤੀਰਤੀ ਦਰਗਾਹਾਂ ਤੀਸੇ ਸਾਡੇ ਰਾਮ ਦਾ ਹਾਂਜੀ ਹਾਂਜੀ ਉਹ ਤਾਂ ਮੈਂ ਹਰ ਸਾਲ ਬਣਾ ਰਿਹਾ ਸਰ ਇੱਥੋਂ ਘਾਟ ਦੋ ਘਾਟ 110 ਤੇ ਕਰੀ ਪਈ ਗਿਆ ਆ 110 ਵੀਰੇ ਵਿੱਚ ਵਿੱਚ ਬਣੇਗੀ ਕੀ ਕਹਿਣਾ ਚਾਹੋਗੇ ਕਿ ਕੀ ਕੀ ਤਿਆਰ ਲਗਤ ਕਿ ਕੀ ਲੱਗਦਾ ਹੈ ਕਿ ਕੀ ਕੀ ਤਿਆਰੀ ਸਰ ਕਿੰਨਾ ਨਾ ਲਗਤ ਤਾਂ ਸਾਰਾ ਉਹੀ ਜਿਹੜਾ ਹਰ ਵਾਰੀ ਦਾ ਹੈ ਸਿਰਫ ਕੰਮ ਗਿਆ ਹੀ ਬੋਲ ਹੋ ਗਈ ਬਾੜ ਕਰਕੇ ਮਾਲ ਬਹੁਤ ਮਹਿੰਗਾ ਮਿਲ ਰਿਹਾ ਹੈ ਸਾਰਾ ਮਾਲ ਆਂਦਾ ਅਸਮ ਤੋਂ ਤੇ ਆਪਣਾ ਉਹ ਕਾਗਜ਼ ਪੱਤਰ ਵਾਂਸ ਹਰ ਚੀਜ਼ ਮੰਗੀ ਹੋਈ ਦੀ ਹੈ ਕੋਈ ਕੋਈ ਇਤ ਮਰਗੀ ਮੰਗਾਈ ਨੂੰ ਜਿਆਦਾ ਖਰਚ ਕਮਾਈਸ਼ ਨਹੀਂ ਹੋਣੀ ਹਣੀ ਕਰਨੀ ਅੱਜ ਦਾ ਸਰ ਕੱਟੀ ਹੋਈ ਲੋਕੀ ਵੀ ਆਈ ਕਹਿੰਦੇ ਕਿ ਸਾਨੂੰ ਵੀ ਕਹਿਆ ਪ੍ਰੋਬਲਮ ਆ ਮੈਂ ਆਪਣੀ ਪ੍ਰੋਬਲਮ ਦੱਸ ਦਿੰਦੇ ਸਾਡੀ ਪ੍ਰੋਬਲਮ ਸਮਝ ਦੇ ਤੂੰ ਤਾਂ ਕਨੇ ਕੱਢ ਰ ਆਗੇ ਤੋ ਮੇਰੇ ਕੋਲ ਤਾਂ ਸਾਡੇ ਜਿਹੜੇ ਅਚਾਰ ਭਰਾ ਮੈਂ ਹਾਂਜੀ ਸਾਡੇ ਕੋਲ 15 22 25 ਆਰਡਰ ਆ ਗਏ ਨੇ ਤੇ ਬਾਕੀ ਛੋਟਿਆਂ ਦੀ ਕੋਈ ਗਿਣਤੀ ਨਹੀਂ ਹੈਗੀ ਸਭ ਤੋਂ ਵੱਡੀ ਇਹ ਦੁਕਾਨਾ ਮੰਦਰ ਦੀ ਹੈ ਉਸ ਤੋਂ ਥੱਲੇ ਫਿਰ 50 60 40 25 30 ਇਸ ਤਰ੍ਹਾਂ ਮੰਦੀਆਂ ਹੋ ਗਈਆਂ ਤੇ ਕੀ ਕੀ ਬੰਦੀਆਂ ਦੇ ਵਿੱਚ ਇਹਦੇ ਵਿੱਚ ਸਰਵਾਸ ਲਗਣਾ ਕਾਗਜ਼ ਲਗਣਾ ਹੈ ਔਰ ਬਾਅਦ ਚ ਉਹਨਾਂ ਬਸ ਥੋੜੀ ਇੱਕ ਦੋ ਦਿਨਾਂ ਜੇ ਡਾਕੂਰੇਸ਼ਨ ਛੁੜੀ ਹੋਣੀ ਹੈ ਤੇ ਦਾ ਪ੍ਰਦਰ ਰਾਵਣ ਬਣਾਇਆ ਜਾਂਦਾ ਹਾਂਜੀ ਹਾਂਜੀ ਸਰ ਪਟਾਕੇ ਵਗੈਰਾ ਫਿਰ ਆਪਾਂ ਦੇ ਤਰੀਕੇ ਨਹੀਂ ਸਰ ਪਟਾਕੇ ਦਾ ਮੇਰਾ ਕੰਮ ਨਹੀਂ ਹੈਗਾ ਉਹ ਪਟਾਕੇ ਦਾ ਜਿੰਨਾ ਦਾ ਕੰਮ ਹੁੰਦਾ ਉਹ ਫਿਟਿੰਗ ਕਰਦੇ ਆ ਮੇਰਾ ਸਿਰਫ ਪੁਤਲੇ ਦਾ ਕੰਮ ਕਰਾਵਾਂਦਾ ਉਹ ਮੈਂ ਮੇਰਾ ਕੰਮ ਕਿਹੜੇ ਕਿਹੜੇ ਪੁਤਲੇ ਚਾਕੀ ਤੇ ਜਾਂਦਾ ਮੈਂ ਸਰ ਦੇਖੋ ਜਿਹੜੇ ਬੰਦੇ ਰਾਵਣ ਕੁਮ ਕਰਨ ਵਗੈਰਾ ਬੰਦੇ ਆ ਉਹੀ ਬਣਾਈਦੇ ਬਾਕੀ ਅੱਗੋ ਜਿੱਦੀ ਫਰਵਾਇਸ਼ ਵਗੈਰਾ ਕੋਈ ਇੱਕ ਬਣਵਾਉਂਦਾ ਕੋਈ ਦੋ ਬਣਵਾਉਂਦਾ ਕੋਈ ਤਿੰਨ ਬਣਵਾਉਂਦਾ ਵੇ ਹਾਂ ਜੀ ਕੀ ਨਾ ਜੀ ਮੇਰਾ ਨਾਮ ਸਾਹਿਲ ਹੈ ਜੀ ਸਾਹਿਲ ਜੀ ਕੀ ਕਹਿਣਾ ਚਾਹਦੇ ਗਾਉਣ ਤੋਂ ਰਾਮਣ ਬਣਾਉਣਾ ਸ਼ੁਰੂ ਕੀਤਾ ਇਹ ਸਾਡਾ ਰਾਮਣ ਸਰ ਬਹੁਤ ਪੁਰਾਣਾ ਬਣਾ ਰਹੇ ਪਹਿਲਾਂ ਸਾਡੇ ਦਾਦਾ ਜੀ ਹੁੰਦੇ ਬਨਵਾਰੀ ਲਾਲ ਜੀ ਫਿਰ ਉਸ ਤੋਂ ਬਾਅਦ ਰਵੰਥ ਲਾਲ ਜੀ ਫਿਰ ਉਸ ਤੋਂ ਬਾਅਦ ਜਗਿੰਦਰ ਲਾਲ ਜੀ ਉਹਨਾਂ ਦੇ ਫਿਰ ਬੇਟੇ ਆ ਗਏ ਰਾਮਾ ਜੀ ਫਿਰ ਉਹਨਾਂ ਦੇ ਬੇਟੇ ਸਾਹਿਲ ਸਾਰਾ ਕੀ ਜਿਹੜਾ ਪਰਿਵਾਰ ਉਹਨਾਂ ਦੇ ਛੋਟੇ ਬੱਚੇ ਸਾਰੇ ਲੱਗੇ ਹੁੰਦੇ ਆਪਣੀ ਮਿਹਨਤ ਕਰਨ ਚ ਕਿ ਸਾਡਾ ਰਾਮਣ ਬਣ ਕੇ ਤਿਆਰ ਹੋਵੇ ਤੇ ਅਸੀਂ ਕੁਝ ਪੈਸੇ ਕਮਾਈਏ ਕਿ ਕਿੰਨਾ ਸਮਾਂ ਲੱਗਦਾ ਰਾਵਣ ਬਣਾਇਆ ਰਾਵਣ ਇੱਕ ਰਾਵਣ ਬਣਾਉਣ ਚ ਸਾਨੂੰ 10-12 ਦਿਨ ਲੱਗ ਜਾਂਦਾ ਏ ਜਿੱਦਾਂ ਮਹੀਨਾ ਅਸੀਂ 2 ਮਹੀਨੇ ਪਹਿਲਾਂ ਹੀ ਕੰਮ ਚਾਲੂ ਕਰ ਦਿੰਦੇ ਆ ਸਾਨੂੰ ਆਰਡਰ ਆਨੇ ਚਾਲੂ ਹੋ ਜਾਂਦੇ ਕਿ ਸਾਡੀ ਇੱਕ ਮੂਰਤੀ ਬਣਾਨੀ ਏ ਤਿੰਨ ਬਣਾਨੀ ਏ ਜਿੱਦਾਂ ਬੱਦਰ ਕਾਲੀ ਬਣਵਾਉਂਦੇ ਨੇ ਸਿੱਧਾਂ ਤੇ ਸ਼ਹਿਰਾ ਗਰਾਉਂਡ ਚ ਬਣਵਾਉਂਦੇ ਨੇ ਸਾਰੇ ਆਪਣਾ ਆਪਣਾ ਕੀ ਕਰ ਆਰਡਰ ਦਿੰਦੇ ਨੇ ਫਿਰ ਸਾਡੇ ਸਾਰਾ ਟੱਬਰ ਬੱਚਿਆਂ ਤੋਂ ਲੈ ਕੇ ਘਰਾਪੇ ਬੁੱਢਿਆਂ ਤੱਕ ਸਾਰੇ ਬਣਾਉਂਦੇ ਨੇ ਮਿਹਨਤ ਕਰਦੇ ਆਰਡਰ ਕੋਈ ਬਾਹਰ ਲੰਡਨ ਵਗੈਰਾ ਹਾਂਜੀ ਬਾਹਰ ਲੰਡਨ ਮੇਰੇ ਦਾਦਾ ਜੀ ਨੇ ਭੇਜਿਆ ਬਿਨੋਦ ਕੁਮਾਰ ਜੀ ਨੇ तैयार करके उनारा पार्सल हो के गया है बाहर ते ਸਾਡੇ ਡੇੜਾ ਦੂਨਚੇ ਵੀ ਬੰਦੇ ਨੇ ਹਰਦੁਆਰ ਵੀ ਬੰਦੇ ਨੇ ਮੇਰੇ ਚਾਚਾ ਸਾਹਿਬ ਬਣਾਉਂਦੇ ਨੇ ਤੇ ਹੋਰ ਕਿਹੜੀ ਕਿਹੜੀ ਜਗ੍ਹਾ ਤੇ ਭੇਜਦੇ ਤੁਸੀਂ ਆਹੀ ਭੇਜਦੇ ਨੇ ਡੇੜਾ ਬਾਬਾ ਨਾਨਕ ਫਤਿਹਗੜ ਚੂੜੀਆਂ ਮਨਜੀਠਾ 나ਗੇ ਆਪਣਾ ਅਜਨਾਲੇ ਰਮਦਾਸ ਸਾਰੀ ਜਗ੍ਹਾ ਤੇ ਮੂਰਤੀਆਂ ਲੱਗਦੀਆਂ ਨੇ ਇਹ ਗੱਲ ਕੀਤੀ ਜੋ ਇਸ ਸਮਾਨ ਦੀ ਹੈ ਸਮਾਨ ਐਸ ਤੋਂਰ ਮਹਿੰਗਾ ਕਿ ਸਸਤਾ ਹੈ ਬਹੁਤ ਹੀ ਮਹਿੰਗਾ ਮੈਂ ਕਹਿੰਦਾ ਮਹਿੰਗਾਈ ਇੰਨੀ ਕੀ ਹੋ ਗਈ ਹੈ ਨਾ ਕਿ ਇੱਕ ਬੰਦਾ ਸੋਚੇ ਕਿ ਕੀ ਕਰੀਏ ਬਾਸ 100 ਰੁਪਿਆ 300 ਰੁਪਿਆ ਦਾ ਇੱਕ ਬਾਸ ਹੋ ਗਿਆ ਇਹ ਹਾਰਾ ਕਰਕੇ ਬਾਸ ਨਹੀਂ ਤਾਂ ਪਹਿਲਾਂ ਸਸਤੇ ਹੁੰਦੇ 150 ਰੁਪਏ ਉਹਨੇ ਕਿਤੇ 300 ਰੁਪਏ ਦਾ ਲੈਣਾ ਪੈ ਰਿਹਾ ਹੈ। ਗਾਕ ਨੂੰ ਕਹੀਏ ਜੇ ਪੈਸੇ ਵਧ ਦੋ ਉਹ ਕਹਿੰਦਾ ਨਹੀਂ ਸਸਤੇ ਚ ਬਣਾ ਦੋ। ਉਹਨ ਕੀ ਕਰੀਏ ਮਿਹਨਤ ਬਾਲ ਬਾਲ ਬੱਚੇ ਤੇ ਪਾਲਨੇ ਪੈਣੇ ਆ। ਫਿਰ ਵੀ ਅਸੀਂ ਮਿਹਨਤ ਮਜ਼ਦੂਰੀ ਕਰਕੇ ਬਣਾ ਲਈ ਜੀ। ਇਸ ਟਾਈਮ ਆਦਰ 12 ਜਿਹੜੇ ਮੀਂਹ ਦੇ ਕਾਰਨ ਹੈਗੇ ਨਾ ਮੀਂਹ ਦੇ ਕਾਰਨ ਕਰਕੇ ਆਦਰ ਥੋੜੇ ਜਿਹਾ ਘੱਟ ਹੀ ਹੈਗੇ ਨੇ ਨਹੀਂ ਤੇ ਮੂਰਤੀਆਂ ਮੈਂ ਕਹਿੰਦਾ ਮੂਰਤੀਆਂ 30 40 ਮੂਰਤੀਆਂ ਇੱਥੇ ਬੰਦੀਆਂ ਸੀ ਪਹਿਲੀਆਂ ਇੱਥੇ ਖੜੇ ਹੋ ਜਾਂਦੇ ਰਾਵਣ ਬਣ ਕੇ ਤਿਆਰ ਹੋ ਜਾਂਦੇ ਸੀ ਜੀ ਸਾਹਿਬ ਜੀ ਪਹਿਲਾਂ ਜਿਸ ਨਾਲ ਰੇਲ ਹਾਸਾ ਹੋ ਗਿਆ ਸੀ ਸਰਕਾਰ ਨੇ ਪਰਮਿਸ਼ਨਾਂ ਦੇਣੀਆਂ ਬੰਦ ਕਰਦੀਆਂ ਬੰਦ ਕਰਦੀਆਂ ਹਰਾਂ ਦੇ ਕਰਨਾ ਕਾਫੀ ਪ੍ਰਭਾਵਿਤ ਹੋਏ ਨੇ ਪ੍ਰਭਾਵਿਤ ਹੋਏ ਨੇ ਪਰ ਕਈ ਜਿਹੜੇ ਲੋਕ ਹਰਾਂ ਦੇ ਵਿੱਚ ਵਿਚਾਰੇ ਬਜ਼ੁਰਗ ਸਾਰੇ ਜਿਨ੍ਹਾਂ ਨੇ ਪਸ਼ੂਆਂ ਪਸ਼ਮਾ ਸਭ ਗਏ ਨੇ ਉਹਨਾਂ ਦੀ ਵੀ ਕਈ ਕਰਦੇ ਪੇ ਮਦਦ ਪਰ ਕੋਸ਼ਿਸ਼ ਕਰਦੇ ਪੇ ਕਿ ਸਾਡੇ ਵੀ ਪਿੰਡ 'ਚ ਰਾਵਣ ਲੱਗੇ ਖੁਸ਼ੀ ਦਾ ਮਾਹੌਲ ਬਣੇ ਪਰ ਐਕਚੁਅਲੀ ਐਸਾ ਕੰਮ ਹੋ ਗਿਆ ਜਿਹੜੇ ਹਰਾਂ ਕਰਕੇ ਵਿਚਾਰੇ ਕਈ ਰਾਂਗ ਪਿੰਡਾਂ ਦੇ ਪਿੰਡ ਰੁੜ ਗਏ ਜਿੱਥੇ ਸਕੂਲ ਸੀ ਬੱਚਿਆਂ ਦੇ ਉਹ ਤਬਾਹ ਹੋ ਗਏ ਇਸ ਕਾਰਨ ਕਰਕੇ ਕੋਈ ਨਹੀਂ ਆ ਰਿਹਾ ਇੱਥੇ ਦਸ਼ਾਰਾ ਬਣਵਾਉਣੇ ਤਾਂ ਪਿੰਡਾਂ ਦੇ ਵੀ ਆਂਦੇ ਸੀ ਬਣਵਾਉਣ ਲਈ ਦਸ਼ਾਰਾ ਕਮੇਟੀ ਕਿੰਨਾ ਫੁੱਟ ਉਚਾਰਾ ਬਣਵਾਇਆ ਜਾ ਰਿਹਾ ਇਸ ਟਾਈਮ ਦਸ਼ਾਰਾ ਕਮੇਟੀ ਚ ਉਚਾਰਾ ਬਣਾਇਆ ਜਾ ਰਿਹਾ 120 ਫੁੱਟ ਦਾ ਆਮ ਸਾਡੇ ਦਾਦਾ ਜੀ ਬਨੋਦ ਕੁਮਾਰ ਜੀ ਬਣਾ ਰਹੇ ਨੇ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਇਹ ਵੀ ਬਣਾਇਆ ਸੀ ਤੇ ਉਹਨਾਂ ਦੇ ਫਾਦਰ ਸਾਹਿਬ ਬਨਵਾਰੀ ਲਾਲ ਜੀ ਜੋ ਇਸ ਟਾਈਮ ਨਹੀਂ ਰਹਿ ਗਏ ਦੁਨੀਆ 'ਚ ਔਰ ਉਹਨਾਂ ਦੇ بیٹے ਸੁਪੁੱਤਰ ਬਨੋਦ ਕੁਮਾਰ ਜੀ ਬਣਾਉਂਦੇ ਨੇ ਸਾਰਾ ਲਾਵਣ ਬਣਾ ਕੇ ਤਿਆਰ ਕਰਕੇ ਗਰਾਉਂਡ ਦੁਸ਼ਹਿਰਾ ਚ ਪਹੁੰਚਾਉਂਦੇ ਨੇ ਠੀਕ ਹੈ